ਮੋਗੇ ਦਾ ਸੀ ਬੰਦਾ ਡਾਕਟਰ, ਉਹਦੀ ਜ਼ਮੀਨ ਸੀ, ਉਹਨੇ ਸਾਨੂੰ ਦਿੱਤੀ ਸੀਗੀ ਧਰਮਸ਼ਾਲਾ ਬਣਾਉਣ ਨੂੰ। ਅਸੀਂ ਉੱਥੇ ਗੁਰਦੁਆਰਾ ਬਣਾਉਣਾ ਸ਼ੁਰੂ ਕਰਤਾ। ਅੱਛਾ, ਇਹ ਕਹਿੰਦੇ ਅਸੀਂ ਬਣਾਉਣ ਨਹੀਂ ਦੇਣਾਗਾ। ਮੁੱਢ ਤਾਂ ਲੜਾਈ ਦਾ ਇਹੀ ਆ ਜੀ।
ਇਹ ਕਹਿੰਦੇ ਨਾ ਅਸੀਂ ਚਰਚ 'ਚ ਰੋੜੇ ਮਾਰੇ, ਹਮਲਾ ਪਹਿਲੋਂ ਇਹਨਾਂ ਨੇ ਕੀਤਾ। ਅਸੀਂ ਆਪ ਦਾ ਬਚਾਅ ਕਰਨ ਵਾਸਤੇ ਉਹੀ ਰੋੜੇ ਨਾਲ ਚੱਕ ਕੇ ਮਾਰੇ ਆ।
ਭਾਜੀ, ਪਹਿਲਾਂ ਸਾਡਾ ਸਾਰਿਆਂ ਦਾ ਦੋ ਡੋਪ ਟੈਸਟ ਕਰਾਇਆ ਜਾਵੇ। ਸਾਡੇ ਕਿਤੇ ਵੀ ਅਲਕੋਹਲ ਹੁੰਦੀ ਆ, ਤੁਸੀਂ ਸਾਨੂੰ ਤਾਂ ਦੱਸਿਓ।
ਨਾਲ ਉਹਦੀ ਘਰ ਵਾਲੀ ਸੀਗੀ, ਨਾਲ ਜੰਗਾ ਵੀ ਸੀਗਾ। ਮੇਰੇ ਉਹਨਾਂ ਨੇ ਮਾਰੀਆਂ ਸੀ, ਨਾਲੇ ਮੇਰੇ ਤੋਂ ਸੌ ਰੁਪਇਆ ਖੋ ਕੇ ਉਹਨਾਂ ਨੇ ਪਾੜਤਾ।
ਹੁਣੇ ਤੋਂ ਨਹੀਂ ਨੀ ਮੈਂ ਕੰਮ ਜਾਣਦਾ ਸਾਰੇ, ਮੈਨੂੰ ਵੈਰੀ ਕਹਿੰਦੇ ਨੇ ਫੋਰਟੀ ਸੈਵਨ ਦੀ ਮੁਟਿਆਰੇ।
ਇਸ ਵੀਡੀਓ ਵਿੱਚ ਆਪਣੇ ਵਿਚਾਰ ਰੱਖਣ ਵਾਲਾ ਹਰ ਵਿਅਕਤੀ ਆਪਣੇ ਵਿਚਾਰਾਂ ਲਈ ਆਪ ਜ਼ਿੰਮੇਵਾਰ ਹੈ। ਚੈਨਲ ਇਹਨਾਂ ਦੀ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦਾ।
ਇਹ ਭਾਊ ਜੀ, ਲੜਾਈ ਦਾ ਮੁੱਢ ਕੀ ਆ, ਮਤਲਬ ਕਾਹਤੋਂ ਇਹ ਲੜਾਈ ਹੋਈ ਆ, ਇਹ ਥੋੜੀ ਜਾਣਕਾਰੀ ਦੇ ਦਿਓ।
ਮੁੱਢ ਜੀ ਅਸੀਂ ਉੱਥੇ ਨਾ ਗੁਰਦੁਆਰਾ ਸਾਨੂੰ ਜ਼ਮੀਨ ਦਿੱਤੀ ਸੀਗੀ।
ਅੱਛਾ ਜੀ।
ਮੋਗੇ ਦਾ ਸੀ ਬੰਦਾ ਡਾਕਟਰ, ਉਹਦੀ ਜ਼ਮੀਨ ਸੀ, ਉਹਨੇ ਸਾਨੂੰ ਦਿੱਤੀ ਸੀਗੀ ਧਰਮਸ਼ਾਲਾ ਬਣਾਉਣ ਨੂੰ।
ਅੱਛਾ ਜੀ।
ਅਸੀਂ ਉੱਥੇ ਗੁਰਦੁਆਰਾ ਬਣਾਉਣਾ ਸ਼ੁਰੂ ਕਰਤਾ।
ਅੱਛਾ ਜੀ।
ਅੱਛਾ, ਇਹ ਕਹਿੰਦੇ ਅਸੀਂ ਬਣਾਉਣ ਨਹੀਂ ਦੇਣਾਗਾ। ਮੁੱਢ ਤਾਂ ਲੜਾਈ ਦਾ ਇਹੀ ਆ ਜੀ।
ਗੁਰਦੁਆਰੇ ਤੋਂ ਮਤਲਬ ਕੀ ਪਰੇਸ਼ਾਨੀ ਹੈ?
ਇਹਨਾਂ ਨੂੰ ਕੋਈ ਪਰੇਸ਼ਾਨੀ ਹੋਊਗੀ।
ਇਹ ਕੀ ਕਹਿੰਦੇ ਉੱਥੇ ਗੁਰਦੁਆਰਾ ਨਹੀਂ ਬਣਨਾ ਚਾਹੀਦਾ ਤੇ ਬਣਿਆ ਉੱਥੇ?
ਹਾਂਜੀ। ਹਾਂਜੀ, ਗੁਰਦੁਆਰਾ ਅਸੀਂ ਬਣਾਉਣੇ ਆ, ਇਹ ਬਣਾਉਣ ਨਹੀਂ ਦਿੰਦੇਗੇ। ਜਿਹੜੀ ਇਹ ਚਰਚ ਕਹਿੰਦੇ ਇਹਨਾਂ ਦਾ ਘਰ ਆ, ਉਹ ਚਰਚ ਨਹੀਂ ਗੀ, ਉਹ ਇਹਨਾਂ ਦਾ ਘਰ ਹੀ ਆ ਜੀ। ਪਹਿਲਾਂ ਘਰੇ ਘਰ ਸੀ ਇਹਨਾਂ ਦਾ, ਹੁਣ ਇਹਨਾਂ ਮਤਲਬ ਕਿ ਉੱਥੇ ਕੋਈ ਮਹਾਰਾਜ ਦਾ ਸਰੂਪ ਨਹੀਂ ਇਹਨਾਂ ਦਾ ਰੱਖਿਆ ਜਾਂ ਕੋਈ ਫੋਟੋ ਨਹੀਂ ਉੱਥੇ ਲੱਗੀ ਗਈ। ਜਿਵੇਂ ਚਰਚ ਹੁੰਦੀ, ਚਰਚ ਹੈ ਨਹੀਂ ਗੀ ਉਹ। ਹਾਂਜੀ, ਕੋਈ ਹੋਰ ਰਜਿਸਟਰ ਨਹੀਂ ਜਾਂ ਸਾਨੂੰ ਵਿਖਾਉਣ ਵੀ ਇਹ ਰਜਿਸਟਰ ਆ। ਹਾਂਜੀ।
ਤੁਹਾਡੇ ਮਹੱਲੇ ਦੇ ਵਿੱਚ ਹੋਰ ਕੋਈ ਚਰਚ ਹੈ?
ਨਹੀਂ, ਸਾਡੇ ਮਹੱਲੇ ਚਰਚ ਹੈ ਨਹੀਂ ਗੀ। ਚਰਚ ਪਰਲੇ ਮਹੱਲੇ ਬਣੀ ਆ ਜੀ। ਹਾਂਜੀ।
ਠੀਕ।
ਸਾਡਾ ਹੁਣ ਗੁਰਦੁਆਰਾ ਉਹ ਸਾਡੇ ਸਾਰੇ ਅੱਧੋ ਜ਼ਿਆਦਾ ਮਹੱਲੇ ਦੇ ਸਾਈਨ ਆ, ਮਹੱਲੇ ਪੂਰੇ ਦੇ ਸਾਈਨ ਆ ਵੀ ਅਸੀਂ ਗੁਰਦੁਆਰਾ ਬਣਾ ਸਕਦੇ ਉੱਥੇ। ਇਹ ਜਿਹੜੀ ਕਲਮ ਦੇ ਵਿੱਚ, ਹਾਲਾਂਕਿ ਇਹਨਾਂ ਦੇ ਵੀ ਵਿੱਚ ਸਾਈਨ ਕਰਾਏ ਆ।
ਸਾਰਿਆਂ ਨੂੰ ਮੈਂ ਫਤਿਹ ਬੋਲਣਾ, ਬੋਲੋ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡਾ ਇਹਨਾਂ ਨਾਲ ਕੋਈ ਵੀ ਰੌਲਾ ਨਹੀਂ, ਇਹਨਾਂ ਨੇ ਆਪ ਮਸਲਾ ਬਣਾਇਆ, ਸਾਨੂੰ ਘੇਰ ਕੇ ਨਿੱਤ ਬੋਲਦੇ ਆ। ਨਾਲੇ ਉਹ ਚਰਚ ਦਾ ਮਸਲਾ, ਚਰਚ ਦਾ ਕੋਈ ਮਸਲਾ ਨਹੀਂ, ਚਰਚ ਹੈ ਨੀ ਗੀ। ਆ ਸਾਰਾ ਕੁਛ ਝੂਠ ਬੋਲਿਆ ਜਾਂਦਾ ਸਾਨੂੰ, ਮਤਲਬ ਕਿ ਪਰਚਾ ਕਰਾਉਣ ਮਾਰੇ।
ਉਹਨਾਂ ਦਾ ਕਹਿਣਾ ਵੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਕੀ ਤੁਸੀਂ ਸ਼ਰਾਬ ਪੀਤੀ ਸੀ ਉਸ ਸਮੇਂ ਤੇ ਜਦੋਂ ਤੁਹਾਡੀ ਲੜਾਈ ਹੋਈ ਆ ਇਹ?
ਭਾਜੀ, ਪਹਿਲਾਂ ਸਾਡਾ ਸਾਰਿਆਂ ਦਾ ਦੋ ਡੋਪ ਟੈਸਟ ਕਰਾਇਆ ਜਾਵੇ। ਸਾਡੇ ਕਿਤੇ ਵੀ ਅਲਕੋਹਲ ਹੁੰਦੀ ਆ, ਤੁਸੀਂ ਸਾਨੂੰ ਤਾਂ ਦੱਸਿਓ। ਨਾਲੇ ਇਹਨਾਂ ਦਾ ਡੋਪ ਟੈਸਟ ਮਹੱਲੇ ਵਾਲਿਆਂ ਦਾ ਕਰਾਇਆ ਜਾਵੇ, ਸਾਰਿਆਂ ਦਾ, ਇਹਨਾਂ ਦੇ ਪਰਿਵਾਰ ਦਾ ਕਰਾਇਆ ਜਾਵੇ।
ਉਹਨਾਂ ਨੇ ਕਿਹਾ ਵੀ ਇਹਨਾਂ ਨੇ ਪੁਲਿਸ ਵਾਲਿਆਂ ਦੇ ਵੀ ਰੋੜੇ ਮਾਰੇ ਆ।
ਭਾਜੀ, ਪਹਿਲੀ ਗੱਲ ਆ ਸੁਣੋ ਤੁਸੀਂ, ਕਿਹੜੇ ਦੋ ਮੰਜ਼ਿਲ ਤੋਂ ਰੋੜੇ ਚੱਲਦੇ ਪਏ, ਅਸੀਂ ਗਲੀ 'ਚ ਖੜੇ ਹਾਂ, ਉੱਪਰੋਂ ਵੱਟਾ ਹੁੰਦਾ ਪਿਆ। ਪੁਲਿਸ ਵਾਲਿਆਂ ਨੂੰ ਵੀ ਇਹਨਾਂ ਨੇ ਸੱਦਿਆ, ਪੁਲਿਸ ਵਾਲਿਆਂ ਦੇ ਇਹਨਾਂ ਨੇ ਵੱਟੇ ਵੀ ਆਪ ਮਾਰੇ। ਪੁਲਿਸ ਵਾਲੇ ਅੱਗੋਂ ਸਾਨੂੰ ਗਲਤ ਕਹਿੰਦੇ ਪਏ। ਅਸੀਂ ਤਿੰਨ ਜਾਣੇ, ਉਹ ਸਾਰਾ ਪਰਿਵਾਰ, ਮ- ਮਤਲਬ ਕਿ ਸਾਰਾ ਮਹੱਲਾ ਹੀ ਦੂਜੇ ਚੁਬਾਰੇ ਤੇ ਚੜ੍ਹ ਕੇ ਵੱਟੇ ਮਾਰਦੇ ਰਹੇ ਸਾਡੇ ਤੇ। ਠੀਕ ਹੈ ਜੀ।
ਤੇ ਪਹਿਲਾਂ ਤੁਹਾਡੇ ਤੇ ਕਿੰਨੇ ਪਰਚੇ ਆ ਤੇ ਉਹ ਕਾਹਦੇ ਕਾਹਦੇ ਪਰਚੇ ਆ? ਉਹ ਤੁਹਾਡੇ ਮਹੱਲੇ ਵਾਲਿਆਂ ਦਾ ਕਹਿਣਾ ਵੀ ਤੁਸੀਂ ਚਿੱਟਾ ਵੇਚਦੇ ਆ।
ਭਾਜੀ, ਪਹਿਲਾਂ ਮੇਰੇ ਤੇ ਇੱਕ ਹੀ ਪਰਚਾ, ਉਹ ਵੀ ਮੈਂ ਲੜਿਆ ਹੀ ਕਿਸੇ ਨਾਲ, ਤਾਂ ਪਰਚਾ ਹੋ ਗਿਆ, ਹੋਰ ਕੋਈ ਪਰਚਾ ਨਹੀਂ, ਕੋਈ ਚਿੱਟੇ ਦਾ ਪਰਚਾ ਨਹੀਂ ਮੇਰੇ ਤੇ। ਮੇਰੇ ਪਰਚੇ ਵੇਖੇ ਜਾਣ, ਕਿੰਨੇ ਮੇਰੇ ਤੇ ਪਰਚੇ ਆ, ਕਿੰਨੇ ਨਹੀਂ। ਸਿਰਫ ਮੈਨੂੰ ਇੱਕ ਦਾ ਹੀ ਪਤਾ, ਮੈਂ ਜੇਲ੍ਹ ਸਜ਼ਾ ਵੀ ਕੱਟੀ ਆ, ਮੈਂ ਉਹਦੀਆਂ ਜ਼ਮਾਨਤਾਂ ਵੀ ਭੁਗਤਦਾ ਪਿਆ ਵਾਂ। ਨਾਲੇ ਮਹੱਲੇ ਵਾਲੇ ਕਹਿੰਦੇ ਚਿੱਟਾ ਵੇਚਦੇ, ਚਿੱਟਾ ਸੁੱਕੇ ਐਮ ਸੀ ਕੇ ਵੇਚਦੇ ਆ, ਪੋਸਤ ਅਫੀਮ ਸਾਰਾ ਕੁਛ ਉਹ ਵੇਚਦੇ ਆ। ਸਾਨੂੰ ਐਵੇਂ ਬਣਾਉਂਦੇ ਪਏ, ਝੂਠਾ ਬਣਾਉਂਦੇ ਪਏ ਆ, ਆਪ ਸੱਚਾ ਬਣਦੇ ਪਏ। ਅਸੀਂ ਕਿਸੇ ਵੀ ਕਿਸੇ ਵੀ ਮੁੰਡੇ ਨੂੰ ਨਸ਼ੇ ਦੇ ਲਾ ਕੇ ਕੁਛ ਨਹੀਂ, ਕੋਈ ਵੀ ਸਾਡੇ ਮਹੱਲੇ ਦਾ ਮੁੰਡਾ ਨਸ਼ਾ ਕਰਦਾ, ਅਸੀਂ ਸਮਝਾਉਂਦੇ ਆ ਉਹਨੂੰ, ਅਸੀਂ ਕਹਿੰਦੇ ਨਸ਼ੇ ਤੋਂ ਦੂਰ ਰਹੋ। ਕੋਈ ਸਾਡੇ ਮਹੱਲੇ ਚਿੱਟਾ ਵੇਚਦਾ, ਅਸੀਂ ਉਹਨਾਂ ਨੂੰ ਬੋਲਦੇ ਆ, ਇਸੇ ਗੱਲੋਂ ਸਾਡੇ ਆ ਗਲ ਪੈਂਦੇ ਆ ਜੀ। ਨਾਲੇ ਆ ਕਹਿੰਦੇ ਆ ਕਿਹੜਾ ਮੇਰੇ ਤੇ ਪਰਚਾ ਹੋਇਆ, ਮੈਂ ਉਹ ਪਰਚੇ ਤੋਂ ਆਪਦਾ ਸਬਕ ਸਿੱਖਿਆ ਵਾ, ਮੈਂ ਤੇ ਵਧੀਆ ਰਾਹ ਤੇ ਪਿਆ ਵਾਂ। ਨਾਲੇ ਆ ਕਹਿੰਦੇ ਚਿੱਟਾ ਵੇਚਦਾ ਵਾ, ਆਪਣੇ ਤੋਂ ਆਪਣੇ ਪੰਜ ਸਾਲ ਪਿੱਛੇ ਜਾ ਕੇ ਕੋਈ ਵੀ ਕਿਸੇ ਤੋਂ ਪੁੱਛ ਲਓ ਕਿਹਨੂੰ ਦਿੱਤਾ ਮੈਂ ਚਿੱਟਾ, ਪੰਜ ਸੌ ਦਿੱਤਾ, ਹਜ਼ਾਰ ਦਾ ਦਿੱਤਾ, ਉਹ ਮੇਰੇ ਕੋਲ ਆ ਕੇ ਮੈਨੂੰ ਕਵੇ ਜਾਂ ਥਾਣੇ ਜਾ ਕੇ ਕਵੇ। ਮੈਂ ਤਾਂ ਕੰਮ ਤੇ ਜਾਂਦਾ, ਛੇਆਂ ਮਹੀਨਿਆਂ ਸੱਤਾਂ ਮਹੀਨਿਆਂ ਬਾਅਦ ਕੰਮ ਤੋਂ ਘਰੇ ਆਉਂਦਾ ਵਾਂ। ਇੰਨਾ ਹੁਣ ਭਾਜੀ ਆਹ ਦੱਸੋ, ਮੈਂ ਆਪਦੇ ਘਰਦਿਆਂ ਨੂੰ ਮਿਲ ਵੀ ਨਹੀਂ ਸਕਦਾ। ਆ ਕਦੋਂ ਆਉਂਦਾ ਉਦੋਂ ਹੀ ਮੈਨੂੰ ਘੇਰ ਲੈਂਦੇ। ਪਰਚਾ ਮੇਰੇ ਤੇ ਇੱਕ ਹੀ ਆ, ਉਹਦੇ ਤੋਂ ਮੈਂ ਜ਼ਮਾਨਤ ਤੇ ਆਇਆ ਵਾਂ। ਅਸੀਂ ਤਰੀਕ ਤੇ ਆਉਂਦਾ ਵਾਂ, ਤਰੀਕ ਤੋਂ ਬਾਅਦ ਮੈਂ ਸਿੱਧਾ ਆਪਦੇ ਕੰਮ ਤੇ ਜਾਂਦਾ ਜੀ। ਤੇ ਮੈਂ ਤੁਹਾਡੀ ਬੇਨਤੀ ਕਰਦਾ ਵਾਂ ਹੱਥ ਜੋੜ ਕੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਦਾ ਪਿਆ ਇੱਥੇ ਬੈਠਿਆਂ ਨੂੰ ਦੋ ਤਿੰਨ ਦਿਨ ਹੋ ਗਏ, ਸਾਡੇ ਕੋਲ ਕੋਈ ਪੁਲਿਸ ਨਹੀਂ ਆਈ ਹਜੇ ਤੱਕ ਦੀ।
ਜਿਵੇਂ ਸਰਕਾਰ ਕਹਿੰਦੀ ਹੈ ਸਰਕਾਰੀ ਹਸਪਤਾਲਾਂ ਦਾ ਇਲਾਜ ਬਹੁਤ ਵਧੀਆ ਹੋ ਗਿਆ, ਤੇ ਸਰਕਾਰੀ ਹਸਪਤਾਲ ਤੁਸੀਂ ਜਿਵੇਂ ਕੱਲ ਦੇ ਦਾਖਲ ਹੋ, ਜਿਹੜਾ ਇਲਾਜ ਦੀ ਇਹ ਸਹੂਲਤ ਕੀ ਤੁਹਾਨੂੰ ਮਿਲੀ ਆ ਤੇ ਕੀ ਪੁਲਿਸ ਕਾਰਵਾਈ ਤੇ ਕੀ ਜਿਹੜੇ ਹਸਪਤਾਲ ਦੇ ਵਿੱਚ ਤੁਹਾਡਾ ਇਲਾਜ ਹੋਇਆ?
ਸਾਨੂੰ ਕੋਈ ਵੀ ਡਾਕਟਰ ਆ ਕੇ ਨਹੀਂ ਪੁੱਛਿਆ ਤੇ ਕੀ ਆ ਕੀ ਨਹੀਂ। ਪਰਸੋਂ ਰਾਤ ਦੀ ਪੱਟੀ ਬੰਨੀ ਹੋਈ, ਅਜੇ ਤੱਕ ਦਾ ਕੋਈ ਪੱਟੀ ਬਦਲਣ ਨਹੀਂ ਆਇਆ। ਮੇਰੇ ਭਰਾ ਦੀ ਅੱਖ ਤੇ ਆ, ਉਹਦੀ ਕੋਈ ਅੱਖ ਵੇਖਣ ਨਹੀਂ ਆਇਆ। ਸਾਨੂੰ ਕੋਈ ਵੀ ਇੱਥੇ ਕੋਈ ਵੀ ਇਨਸਾਫ ਨਹੀਂ ਮਿਲਦਾ ਪਿਆ ਜੀ।
ਔਰ ਤੁਹਾਡਾ ਦੂਸਰਾ ਭਰਾ ਕਿਹੜਾ ਆ ਜਿਹੜਾ?
ਹਾਂਜੀ ਹਾਂਜੀ, ਇਹਦਾ ਨਾਮ ਸਣੀ ਹੈ ਜੀ। ਇਹਦੇ ਵੀ ਸਿਰ ਤੇ ਆਈ ਤੇ ਅੱਖ ਤੇ, ਅੱਖ ਦੇ ਕੱਢੀ ਹੋਈ, ਅੱਖ ਤੇ ਮਾਰੀ ਹੋਈ ਹੈ ਜੀ ਸੱਟ। ਸਾਨੂੰ ਕਹਿੰਦੇ ਹਾਂ ਤੁਹਾਨੂੰ ਮਹੱਲੇ ਦੇ ਵਿੱਚ ਰਹਿਣ ਨਹੀਂ ਦੇਣਾ, ਤੁਸੀਂ ਚੱਲ ਜਾਓ ਇੱਥੋਂ, ਗਲੀਆਂ ਬੰਦ ਕਰਦੇ ਸਾਡੀਆਂ, ਨਿੱਤ ਵੱਟੇ ਸੱਟ ਦਿੰਦੇ ਆ ਜੀ। ਜਦੋਂ ਮਰਜ਼ੀ ਆ ਕੇ ਵੇਖ ਲਿਓ, ਵੱਟੇ ਸਾਡੇ ਘਰੇ ਸੱਟੇ ਹੀ ਹੁੰਦੇ ਇਹਨਾਂ ਦੇ ਜੀ।
ਤੇ ਤੁਹਾਡਾ ਕੀ ਨੁਕਸਾਨ ਹੋਇਆ ਵਾ ਇਸ ਲੜਾਈ ਦੇ ਵਿੱਚ ਤੇ ਤੁਹਾਡੇ ਕਿੰਨੇ ਜੀ ਜਿਹੜੇ ਜ਼ਖਮੀ ਹੋਏ ਆ, ਉਹ ਵੀ ਦੱਸ ਦਿਓ ਜੀ।
ਸਾਡੇ ਹੀ ਚਾਰ ਜੀ ਜ਼ਖਮੀ ਹੋਏ, ਇੱਕ ਬੱਚਾ ਵਾ, ਇੱਕ ਥੋੜਾ ਕੁ ਬਜ਼ੁਰਗ ਬੰਦਾ ਤੇ ਦੋ ਮੁੰਡੇ ਆ ਹੀ। ਸਾਡੇ ਘਰੇ ਵੱਟੇ ਇਹਨਾਂ ਨੇ ਬੂਹੇ ਤੋੜੇ, ਵੱਟੇ ਮਾਰੇ, ਠੀਕ ਹੈ ਜੀ। ਸਾਡੇ ਬੂਹੇ ਭੰਨਦੇ ਰਹੇ, ਸਾਡੇ ਘਰ ਦੇ ਵਿੱਚ ਪਏ ਪਏ ਸੀ, ਗਹਿਣੇ ਪਏ ਸੀ। ਹਜੇ ਅਸੀਂ ਉੱਧਰ ਗਏ ਨਹੀਂ, ਅਸੀਂ ਕਿਸੇ ਦੇ ਇਲਜ਼ਾਮ ਨਹੀਂ ਲਾਉਂਦੇ। ਸਾਡੇ ਕਦੋਂ ਅਸੀਂ ਘਰੇ ਜਾ ਕੇ ਵੇਖਾਂਗੇ ਕੀ ਕੀ ਚੀਜ਼ ਟੁੱਟੀ ਹੈ, ਕੀ ਕੀ ਚੋਰੀ ਹੋਈ ਆ। ਉਹ ਸਾਰਾ ਪਰਿਵਾਰ ਨੇ ਸਾਡਾ ਘਰ ਤੋੜਿਆ ਜੀ, ਸੁੱਖੇ ਐਮ ਸੀ ਨੇ ਸਾਰੇ ਮਹੱਲੇ ਕਿਆਂ ਨੇ ਤੋੜਿਆ ਸਾਡੇ।
ਔਰ ਤੁਹਾਡਾ ਦੂਸਰਾ ਭਰਾ ਕਿਹੜਾ ਆ ਜਿਹੜਾ?
ਹਾਂਜੀ ਹਾਂਜੀ, ਇਹਦਾ ਨਾਮ ਸਣੀ ਹੈ ਜੀ। ਇਹਦੇ ਵੀ ਸਿਰ ਤੇ ਆਈ ਤੇ ਅੱਖ ਤੇ, ਅੱਖ ਦੇ ਕੱਢੀ ਹੋਈ, ਅੱਖ ਤੇ ਮਾਰੀ ਹੋਈ ਹੈ ਜੀ ਸੱਟ। ਹਾਂਜੀ ਹਾਂਜੀ।
ਬੇਨਤੀ ਇਹ ਆ ਵੀ ਅਸੀਂ ਨਾ, ਸਾਨੂੰ ਮੁੰਡਾ ਕਹਿੰਦਾ ਸੀ ਗੁਰਦੁਆਰੇ ਦੇ ਪੈਸੇ, ਇਹਨਾਂ ਨੇ ਇੱਕ ਮੁੰਡਾ ਆਪਦਾ ਗੁਰਦੁਆਰੇ ਵਾਸਤੇ ਨਾ ਅੰਮ੍ਰਿਤ ਛਕਾ ਬੈਠੇ ਆ।
ਤੇ ਉਹਨਾਂ ਡੇਢ ਲੱਖ ਰੁਪਈਆ ਗਰਾਈ ਹੋਈ ਆ ਜੀ। ਅਸੀਂ ਉਹਨੂੰ ਪੁੱਛਿਆ ਵੀ ਡੇਢ ਲੱਖ ਰੁਪਈਆ ਕਿੱਥੇ ਆ? ਉਹ ਕਹਿੰਦਾ ਅਸੀਂ ਤਾਂ ਚਰਚ ਤੇ ਲਾਤਾ। ਗੁਰਦੁਆਰੇ ਦਾ ਪੈਸਾ ਚਰਚ ਤੇ ਕਿਵੇਂ ਲਾ ਸਕਦੇ ਆ? ਨਾਲੇ ਉਹ ਘਰ ਆ ਜੀ, ਚਰਚ ਤਾਂ ਹੈ ਨਹੀਂ ਗੀ, ਕੋਈ ਪਰਮਿਸ਼ਨ ਨਹੀਂ, ਕੋਈ ਕੁਛ ਨਹੀਂ। ਤੇ ਗੁਰਦੁਆਰਾ ਲੈਂਟਰ ਬਿਨੋਂ ਅੜਿਆ ਪਿਆ। ਡੇਢ ਲੱਖ ਰੁਪਈਆ ਪਰਮ- ਇਕੱਠਾ ਕੀਤਾ ਤੇ ਇਹਨਾਂ ਨੇ ਚੱਕ ਕੇ ਉਹਨਾਂ ਨੂੰ ਦੇ ਦਿੱਤਾ ਆਪਦੇ ਜੀਆਂ ਨੂੰ। ਇਹ ਇਹ ਵੀ ਮਾੜੀ ਜੀ ਗੌਰ ਕਰਨੀ ਚਾਹੀਦੀ ਹੈ ਜੀ, ਇਹਦਾ ਕੋਈ ਕਾਰਵਾਈ ਹੋਵੇ ਵੀ ਉਹ ਡੇਢ ਲੱਖ ਰੁਪਈਆ ਜਿਹੜਾ ਗਰਾਈ ਦਾ ਇਕੱਠਾ ਹੋਇਆ ਉਹ ਗੁਰਦੁਆਰੇ ਤੇ ਲਾਉਣਾ ਸੀ, ਇਹਨਾਂ ਨੇ ਕਿਉਂ ਲਾਇਆ ਉਹਦੇ ਤੇ?
ਤੇ ਆ ਕਾਕਾ, ਤੇਰੇ ਕਿੱਥੇ ਸੱਟ ਵੱਜੀ ਹੈ?
ਇਹਦੇ ਤੋਂ ਬੋਲਿਆ ਨਹੀਂ ਜਾਂਦਾਗਾ, ਇਹ ਬੱਚੇ ਤੋਂ ਬੋਲਿਆ ਨਹੀਂ ਜਾਂਦਾ ਜੀ, ਕਿਉਂਕਿ ਇਹਦੇ ਜਬਾੜੇ ਤੇ ਸੱਟ ਲੱਗੀ ਆ, ਇਹਦਾ ਜਬਾੜਾ ਹਿਲਾ ਦਿੱਤਾ ਵਾ, ਇਹਦੇ ਇੱਟ ਮਾਰੀ ਆ ਜਬਾੜੇ ਤੇ। ਬੱਚੇ ਦਾ ਕੀ ਕਸੂਰ ਸੀਗਾ ਜੀ? ਬੱਚੇ ਤੇ ਇੱਟ ਮਾਰ ਦਿੱਤੀ ਜਬਾੜੇ ਤੇ, ਸਾਰੀ ਉਮਰ ਦਾ ਲੋ- ਰੋਗ ਲਾ ਦਿੱਤਾ ਇਹਨਾਂ ਨੇ। ਹੁਣ ਅਸੀਂ ਬੇਨਤੀ ਕਰਦੇ ਆ ਜੀ ਵੀ ਇੱਥੋਂ ਵਾਲਿਆਂ ਨੂੰ ਵੀ ਵੀ ਸਾਡੀ ਇਹ ਸੁਣਵਾਈ ਕਰਨ, ਸਾਨੂੰ ਇੱਥੇ ਪੁੱਛ ਦੱਸ ਕਰਨ। ਜੇ ਨਹੀਂ ਕਰ ਸਕਦੇ ਤੇ ਸਾਨੂੰ ਫਿਰ ਇੱਥੋਂ ਸਾਡਾ ਪਰਚਾ ਦੇ ਕੇ ਤੋਰਨ। ਅਸੀਂ ਆਪਦਾ ਜਿੱਥੋਂ ਮਰਜ਼ੀ ਇਲਾਜ ਕਰਾਈਏ, ਜੋ ਅਸੀਂ ਮਰਜ਼ੀ ਕਰਕੇ, ਬਸ ਸਾਡਾ ਸਾਨੂੰ ਪਰਚਾ ਦੇ ਦੇਣ।
ਇਹ ਕਹਿੰਦੇ ਨਾ ਅਸੀਂ ਚਰਚ 'ਚ ਰੋੜੇ ਮਾਰੇ, ਹਮਲਾ ਪਹਿਲੋਂ ਇਹਨਾਂ ਨੇ ਕੀਤਾ। ਅਸੀਂ ਆਪ ਦਾ ਬਚਾਅ ਕਰਨ ਵਾਸਤੇ ਉਹੀ ਰੋੜੇ ਨਾਲ ਚੱਕ ਕੇ ਮਾਰੇ ਆ। ਇਹਨਾਂ ਦੇ ਜੀਆਂ ਦੇ ਕਿਸੇ ਦੇ ਸੱਟ ਲੱਗੀ। ਕੱਲ ਅਸੀਂ ਹਸਪਤਾਲ 'ਚ ਸੀ, ਮਗਰੋਂ ਦੁਪਹਿਰੋਂ ਬਾਅਦ ਉਹਨਾਂ ਦੇ ਉਧਰ ਜੀ ਆਏ ਆ, ਮੁੰਡਾ ਰਟੋ- ਰਟੌਲਾ ਤੋਂ ਆਇਆ ਜਿਹੜਾ ਜਿਹੜਾ ਫਰੀਦਕੋਟ ਕਹਿੰਦੇ ਆ ਪਾਸਿਓਂ, ਇਹਨਾਂ ਨੇ ਸੱਤ ਸੱਤ ਬੰਦੇ ਤੇ ਗਾਲਾਂ ਵਾਲਾ ਬਹੁਤ ਕਢਵਾਈਆਂ ਸਾਰੇ ਜੀਆਂ ਨੂੰ, ਤੇ ਇੱਟਾਂ ਰੋੜੇ ਇਹਨਾਂ ਨੇ ਇੰਨੇ ਚਲਾਏ ਆ ਨਾ, ਹੱਦੋਂ ਵੱਧ ਚਲਾਏ ਆ। ਜਿੱਥੇ ਪੰਜਾਹ ਪੰਜਾਹ ਪਚਵੰਜਾ ਜੀ ਤੇ ਉੱਥੇ ਛੇ ਸੱਤ ਬੰਦੇ ਕੀ ਕਰਨਗੇ?
ਅੰਕਲ ਜੀ, ਅੱਜ ਮੈਂ ਦੁਕਾਨ ਤੇ ਜਾਂਦੀ ਪਈ ਸੀ ਤੇ ਇਹਨਾਂ ਨੇ ਸੌ ਰੁਪਇਆ ਖੋ ਕੇ ਨਾ ਤੇ ਮੇਰੇ ਕੋਲੋਂ ਪਾੜ ਦਿੱਤਾ, ਤੇ ਨਾਲੇ ਮੈਨੂੰ ਕੁੱਤਿਆਂ ਬਿੱਲੀਆਂ ਦੱਸਣ ਲੱਗ ਗਏ ਤੇ ਕਹਿੰਦੇ ਤੁਹਾਡੇ ਵੀਰਾਂ ਨੂੰ ਘੇਰਨਾ। ਜਦੋਂ ਘੇਰਿਆ ਤੇ ਕਹਿੰਦੇ ਤੁਹਾਡਾ ਰਾਹ ਸੀ ਰੋਕਣਾ, ਤੁਹਾਨੂੰ ਲੰਘਣ ਨਹੀਂ ਦਿਆ ਕਰਨਾ। ਸੁੱਖਾ ਐਮਸੀ ਕਹਿੰਦਾ ਸੀ। ਨਾਲ ਉਹਦੀ ਘਰ ਵਾਲੀ ਸੀਗੀ, ਨਾਲ ਜੰਗਾ ਵੀ ਸੀਗਾ। ਮੇਰੇ ਉਹਨਾਂ ਨੇ ਮਾਰੀਆਂ ਸੀ, ਨਾਲੇ ਮੇਰੇ ਤੋਂ ਸੌ ਰੁਪਇਆ ਖੋ ਕੇ ਉਹਨਾਂ ਨੇ ਪਾੜਤਾ।